ਮਨੁੱਖਤਾ ਦੀ ਚੜ੍ਹਦੀ ਕਲਾ ਵਾਸਤੇ ਨਿਰੋਲ ਸੇਵਾ ਸੰਸਥਾ ਗੁਰਦੁਆਰਾ ਸ਼੍ਰੀ ਮੁਕਤਸਰ ਸਾਹਿਬ ਵੱਲੋਂ 14ਵਾਂ ਮਹਾਨਗਰ ਕੀਰਤਨ 1 ਮਾਰਚ ਤੋਂ ਲੈ ਕੇ 6 ਮਾਰਚ ਤੱਕ ਸ਼੍ਰੀ ਮੁਕਤਸਰ ਸਾਹਿਬ ਤੋਂ ਸ਼੍ਰੀ ਕਰਤਾਰਪੁਰ ਸਾਹਿਬ ਪਾਕਿਸਤਾਨ ਤੱਕ ਵਾਸਤੇ ਸ਼੍ਰੀ ਗੁਰੂਗ੍ਰੰਥ ਸਾਹਿਬ ਜੀ ਦੀ ਸ਼ਤਰਛਾ ਹੈ ਤੇ ਫੁੱਲਾਂ ਦੀ ਸ਼ਿੰਗਾਰੀ ਪਾਲਕੀ ਸਾਹਿਬ ਤੇ ਪੰਜ ਪਿਆਰੇ ਦਿਗਵਾਹੀ ਦੇ ਵਿੱਚ ਕਰਤਾਰਪੁਰ ਗੋਰੀ ਦਾ ਰਾਹੀਂ ਗੁਰਦੁਆਰਾ ਸ਼੍ਰੀ ਕਰਤਾਰਪੁਰ ਵਾਸਤੇ ਜਿਹੜਾ ਰਵਾਨਾ ਹੋ ਚੁੱਕਿਆ ਹੈ ਦਸਨਯੋਗ ਕੇ ਨਗ ਕੇਤਨ ਦੇ ਸਵਾਗਤ ਵਾਸਤੇ ਪਾਕਿਸਤਾਨ ਦੇ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਤੋਂ ਜਥਾ ਜ਼ੀਰੋ ਲਾਈਨ ਤੇ ਪਹੁੰਚ ਚੁੱਕਿਆ ਹੈ ਤੇ ਪਾਲਕੀ ਸਾਹਿਬ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਤੋ ਸਜਾ ਕੇ ਜਿਹੜਾ ਲਿਜਾਇਆ ਜਾ ਰਿਹਾ ਜਿਸ ਦੇ ਵਿੱਚ ਸ਼੍ਰੀ ਗੁਰੂਗ੍ਰੰਥ ਸਾਹਿਬ ਜੀ ਦੀ ਪਵਿੱਤਰ ਸਰੂਪ ਜਿਹੜੇ ਰੱਖੇ ਹੋਏ ਨੇ ਉੱਥੇ ਦੱਸ ਦੇ ਕਿ 550 14 ਜਿਥਾ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਲਈ ਜਿਹੜਾ ਹੁਣ ਨਤਮਸਤਕ ਹੋਣ ਜਾ ਰਿਹਾ ਹੈ ਉੱਥੇ ਦੱਸਣਯੋਗ ਹੋਗਾ ਕਿ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਨਗਰ ਕੀਰਤਨ ਦੇ ਸਵਾਗਤ ਲਈ ਪੂਰੀਆਂ ਤਿਆਰੀਆਂ ਵੀ ਜਿਹੜੀਆਂ ਖਿੱਚ ਲਈਆਂ ਗਈਆਂ ਨੇ ਇਹ ਨਗਰ ਕੀਰਤਨ 1 ਮਾਰਚ ਨੂੰ ਗੁਰਦੁਆਰਾ ਗੁਬਸਰ ਸਾਹਿਬ ਸ਼੍ਰੀ ਮੁਕਸਰ ਸਾਹਿਬ ਤੋਂ ਆਰੰਭ ਹੋਇਆ ਸੀ ਤੇ ਅੱਜ 6 ਮਾਰਚ ਨੂੰ ਕਰਤਾਰਪੁਰ ਸਾਹਿਬ ਪਾਕਿਸਤਾਨ ਜਾ ਕੇ ਇਹਦੀ ਸਪੂਰਨਤਾ ਹੋ ਜਾਣੀ ਹੈ ਸੱਜਾ ਬਹੁਤ ਦੇਖਿਆ ਜਾ ਰਿਹਾ 14ਵਾਂ ਨਗਰ ਕੀਰਤਨ ਦੇਖੋ ਜੀ ਤੁਹਾਨੂੰ ਕੋ ਨਾਨਕ ਪਾਸ਼ਾ ਮਹਾਰਾਜ ਜੀ ਦਾ ਜੋ ਆਪਾਂ ਇਹ ਸਾਰਾ ਉਹਨ ਜੋ ਗੁਰੂ ਸਾਹਿਬ ਦੀ ਕਿਰਪਾ ਨਾਲ ਪ੍ਰੋਗਰਾਮ ਦਾ ਉਹ ਉਤਸ਼ਾਹ ਤੇ ਚੜ੍ਹਦੀ ਗੱਲ ਤਾਂ ਹੋਣੀ ਹੋਣੀ ਹੈ ਜੀ 520 ਦਾ ਜਿਹੜਾ ਉਹ ਕਨਫਰਮੇਸ਼ਨ ਹੋਈ ਹੈ ਬਿਲਕੁਲ ਬਿਲਕੁਲ ਬਹੁਤ ਉਧਰ ਵੀ ਜਿਹੜੀ ਸੰਗਤ ਹੈ ਉਹ ਵੇਟ ਕਰ ਰਹੀ ਹੈ ਤੇ ਬੜੇ ਉਤਸ਼ਾਹ ਤੇ ਭਾਵਨਾ ਦੇ ਨਾਲ ਉਹ ਤਿਆਰੀ ਚ ਹੈ ਕੀ ਅਰਦਾਸ ਕਰਨ ਜਾ ਰਹੇ ਹੋ ਮੈਂ ਸੱਚੇ ਪਾਤਸ਼ਾਹ ਮਹਾਰਾਜ ਜੀ ਅਰਦਾਸ ਕਰਾਂਗੇ ਕਿ ਹਿੰਦੁਸਤਾਨ ਦੀ ਧਰਤੀ ਤੋਂ ਬੁਰਾਈਆਂ ਤੇ ਜੋ ਇਹ ਨਸ਼ਿਆਂ ਦੀਆਂ ਪਹਾੜੀਆਂ ਲਾਂਤਾਂ ਜੋ ਇਸ ਤਰ੍ਹਾਂ ਦੇ ਪੈਦਾ ਹੋ ਚੁੱਕੀਆਂ ਗੁਰੂ ਪਾਤਸ਼ਾਹ ਮਿਹਰ ਕਰਨ ਆਓ ਸੱਚੇ ਬਾਸ਼ਾ ਮਹਾਰਾਜ ਦੇ ਦੱਸੇ ਹੋ ਰਸਤੇ ਤੇ ਚੱਲ ਕੇ ਇਹਨਾਂ ਬੁਰਾਈਆਂ ਨੂੰ ਖਤਮ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਲਸਾ ਕਿੱਥੋਂ ਆਏ ਤੇ ਕਿੱਥੇ ਚੱਲੇ ਜੀ। ਇਹ ਸ੍ਰੀ ਮੁਕਸਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੋਂ ਨਗਰ ਕੀਰਤਨ ਆਰੰਭ ਹੋਇਆ ਜੀ। ਅੱਛਾ ਜੀ। ਸ੍ਰੀ ਕਰਤਾਰਪੁਰ ਸਾਹਿਬ ਪਾਕਿਸਤਾਨ ਦੇ ਵਿੱਚ ਇਸ ਦੀ ਜਿਹੜੀ ਸੰਪੂਰਨਤਾ ਹੋਣੀ ਹੈ ਇਹ ਚੜ੍ਹਦੇ ਪੰਜਾਬ ਤੋਂ ਲੈਦੇ ਪੰਜਾਬ ਦਾ ਇਹ ਨਗਰ ਕੀਰਤਨ ਨਹੀਂ ਜਿਹੜਾ ਜਥਾ ਜਾ ਰਿਹਾ ਜੀ ਕਰਤਾਰਪੁਰ ਸਾਹਿਬ ਦਰਸ਼ਨਾਂ ਵਾਸਤੇ ਇਹ ਗੁਰੂਕੀਆਂ ਨੇ ਹੰਸਿਕ ਫੌਜਾ ਮਿਸ਼ਲ ਸ਼ਹੀਦਾਂ ਤਰਨਾਂ ਢਾਲ ਸ੍ਰੀ ਬਾਬਾ ਬਕਾਲਾ ਸਾਹਿਬ ਸਿੰਘ ਸਾਹਿਬ ਜੱਜਦਾਰ ਬਾਬਾ ਜੋਗਾ ਸਿੰਘ ਜੀ ਦੀ ਉਹਨਾਂ ਦੀ ਰਹਿਣਮਾਈ ਹੇਠ ਇਹ ਟੀਮ ਜਿਹੜੀ ਹੈ ਕਰਤਾਰਪੁਰ ਸਾਹਿਬ ਪਾਕਿਸਤਾਨ ਦੇ ਵਿੱਚ ਅਰਦਾਸ ਲੈ ਕੇ ਜਾ ਰਿਹਾ ਕਿ ਅਰਦਾਸ ਕਰੋਗੇ ਇਹੀ ਅਰਦਾਸ ਸਰਬੱਤ ਦੇ ਭਲੇ ਦੀ ਅਰਦਾਸ ਹੈ ਇਹੀ ਹੈ ਵੀ ਇਹ ਰਸਤਾ ਜਿਹੜਾ ਖੁੱਲ ਜੇ ਜਿਹੜੀ ਸੰਗਤ ਨੂੰ ਆਵਾਜ਼ ਆਈ ਇਹ ਦਰਸ਼ਨਾਂ ਦੇ ਵਾਸਤੇ ਸੁਖਾਲਾ ਹੋ ਜੇ ਸੌਖਾ ਹੋ ਜੇ ਥੋੜਾ ਜਿਹਾ ਕਿ ਨਾਮਾ ਜੀ ਮੇਰਾ ਨਾਮ ਕੁਲਤਾਰ ਸਿੰਘ ਬਰਾੜ ਹੈ ਜੀ ਜੀ ਕਿੰਨੇ ਦਿਨ ਲੱਗੇ ਪਾਕਿਸਤਾਨ ਜਾਣ ਲੱਗਿਆ ਔਰ ਕਿਤਰਾ ਨੇ ਸੰਗਤ ਨੂੰ ਉਤਸ਼ਾਹ ਦੇਖੋ ਬਹੁਤ ਸੰਗਤ ਦੇ ਵਿੱਚ ਉਤਸ਼ਾਹ ਹੈ ਜੀ ਸ੍ਰੀ ਮੁਕਤਸਰ ਤੋਂ ਸ਼ੁਰੂ ਹੋ ਕੇ ਨਗਰ ਕੀਰਤਨ ਅੱਜ ਜਿਹੜਾ ਪਾਪਾ ਨਾਨਕ ਤੋਂ ਰਵਾਨਗੀ ਹੋ ਰਹੀ ਹੈ ਸ੍ਰੀ ਕਰਤਾਰਪੁਰ ਸਾਹਿਬ ਦੀ ਔਰ ਅਸੀਂ ਬੜੇ ਭਾਗਾ ਵਾਲੇ ਆ ਜੋ ਇਹ ਨਗਰ ਕੀਰਤਨ ਦੇ ਨਾਲ ਸੰਗਤ ਜਾ ਰਹੀ ਹੈ ਸੱਚੇ ਗੁਰੂ ਨਾਨਕ ਪਾਸ਼ਾ ਦੀ ਉਹ ਪਾਵਨ ਧਰਤੀ ਹੈ ਜਿਸ ਧਰਤੀ ਦੇ ਉੱਤੇ ਸੱਚੇ ਪਾਸ਼ਾ ਨੇ ਕੀਰਤ ਕਰਕੇ ਸਾਨੂੰ ਉਹ ਉਪਦੇਸ਼ ਦਿੱਤਾ ਸੀਗਾ ਨਾਮ ਜਪਣ ਵੰਡ ਝਗੜਨ ਤੇ ਗਿੱਤ ਕਰਨ ਦਾ ਔਰ ਅੱਜ ਉਹ ਧਰਤੀ ਤੇ ਜਾ ਕੇ ਅਸੀਂ ਆਪਦੇ ਆਪ ਨੂੰ ਬੜੇ ਭਾਗਾਲੇ ਸਮਝ ਰਹੇ ਆਂ ਔਰ ਉਧਰੋਂ ਵੀ ਸੰਗਤਾਂ ਵਿਚ ਬੜਾ ਦਸ਼ਾ ਹੈ ਜਦੋਂ ਕਤਾਰਪੁਰ ਸਾਹਿਬ ਕੋਰੀਡੋਰ ਤੇ ਉਥੋਂ ਜਾ ਕੇ ਉਧਰੋਂ ਬਲਕੀ ਸਾਹਿਬ ਉਧਰੋਂ ਆ ਰਹੇ ਆ ਇਧਰੋਂ ਗੁਰੂ ਸਾਹਿਬ ਨੂੰ ਉਧਰ ਬਲਕੀ ਸਾਹਿਬ ਤੇ ਕਤਾਰਪੁਰ ਸਾਹਿਬ ਲੈ ਕੇ ਜਾਵਾਂਗੇ ਔਰ ਸਾਰੀ ਸੰਗਤ ਉਹ ਨਾਲ ਜਾਊਗੀ